ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਗਵਾੜਾ ਦੇ ਨਾਮੀ ਰਾਜਵਿਲਾ ਹੋਟਲ ਦੀਆਂ, ਜਿੱਥੇ ਕਿ ਪੁਲਿਸ ਵੱਲੋਂ ਰੇਡ ਮਾਰੀ ਗਈ, ਜੋ ਕਿ ਇਹ ਸਾਰੀ ਰਾਤ ਰੇਡ ਚੱਲੀ ਅਤੇ ਇਸ ਦੌਰਾਨ ਪੁਲਿਸ ਨੇ ਉਨਤਾਲੀ ਕੁੜੀਆਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਸ ਵਿੱਚ ਪੁਲਿਸ ਨੇ ਇੱਕ ਵੱਡਾ ਠੱਗੀ ਧੋਖਾ ਦੇਣ ਵਾਲੇ ਰੈਕਟ ਦਾ ਪਰਦਾਫਾਸ਼ ਕੀਤਾ ਗਿਆ, ਜਿਸ ਵਿੱਚ ਪੁਲਿਸ ਨੇ ਉਨਤਾਲੀ ਕੁੜੀਆਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਫਗਵਾੜਾ ਦੇ ਹੋਟਲ 'ਚ ਡੀਐਸਪੀ ਬਾਰ ਭੂਸ਼ਣ ਅਤੇ ਐਸਐਚਓ ਅਮਨਦੀਪ ਕੌਰ ਦੀ ਅਗਵਾਈ 'ਚ ਰੇਡ ਕੀਤੀ ਗਈ, ਜਿਸ ਵਿੱਚ ਪੁਲਿਸ ਨੇ ਉਨਤਾਲੀ ਕੁੜੀਆਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਕੋਲੋਂ ਚਾਲੀ ਲੈਪਟਾਪ, ਸੰਤਾਲੀ ਮੋਬਾਈਲ ਫੋਨ ਅਤੇ ਦਸ ਲੱਖ ਰੁਪਏ ਨਗਦ ਵੀ ਬਰਾਮਦ ਹੋਏ ਹਨ ਅਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਮਹਿੰਗਾ ਸਮਾਨ ਬਰਾ- ਬਰਾਮਦ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਫਗਵਾੜਾ 'ਚ ਅ, ਰੇਡ ਮਾਰੀ ਗਈ ਅਤੇ ਜੋ ਇੱਥੇ ਇੱਕ ਠੱਗੀ ਧੋਖਾਧੜੀ ਦਾ ਰੈਕਟ ਚਲਾਉਂਦੇ ਸਨ ਅਤੇ ਇਹ ਪਹਿਲੀ ਵਾਰ ਹੋਇਆ ਕਿ ਇੱਕ ਹੋਟਲ ਵਿੱਚ ਅਜਿਹਾ ਘਿਨਾਉਣਾ ਕੰਮ ਕੀਤਾ ਜਾ ਰਿਹਾ ਸੀ, ਜਿਸ ਨਾਲ ਲੋਕਾਂ ਨਾਲ ਠੱਗੀ ਮਾਰੀ ਜਾ ਰਹੀ ਸੀ ਤੇ ਪੁਲਿਸ ਨੇ ਉਨਤਾਲੀ ਕੁੜੀਆਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁੜੀਆਂ ਮੁੰਡਿਆਂ ਨੂੰ ਪੁਲਿਸ ਹੋਟਲ ਤੋਂ ਬਾਹਰ ਲੈ ਜਾ ਕੇ ਆਪਣੀ ਪੁਲਿਸ ਵਾਲੀ ਗੱਡੀ 'ਚ ਬਿਠਾ ਰਹੀ ਹੈ ਤੇ ਇਹਨਾਂ ਕੋਲੋਂ ਭਾਰੀ ਮਹਿੰਗਾ ਸਮਾਨ ਬਰਾਮਦ ਹੋਇਆ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਚਾਲੀ ਲੈਪਟਾਪ ਹਨ, ਸੰਤਾਲੀ ਫੋਨ ਹਨ ਅਤੇ ਦਸ ਲੱਖ ਰੁਪਇਆ ਨਗਦ ਇਹਨਾਂ ਕੋਲੋਂ ਫੜਿਆ ਗਿਆ ਹੈ। ਇਸ ਨੂੰ ਲੈ ਕੇ ਸ਼ਹਿਰ ਵਿੱਚ ਕਾਫੀ ਚਰਚਾ ਹੈ।
ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅਹ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅਹ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਸਰ, ਕਿੰਨੇ ਲੋਕ ਇੰਨੇ ਸਾਹਮਣੇ ਆਇਆ ਕੁਝ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅਹ, ਅਹ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ।